ਅੰਮ੍ਰਿਤਸਰ ਛੇਹਰਟਾ ਦੇ ਸੰਧੂ ਕਲੋਨੀ ਦੇ ਬਾਹਰ BRTC lane ਵਿੱਚ ਬਲੈਰੋ ਗੱਡੀ ਤੇ ਆਕਸੀਜਨ ਸਿਲੰਡਰ ਦੀ ਹੋਇਆ ਵੱਡਾ ਜ਼ਬਰਦਸਤ accident. ਦਰਅਸਲ ਇਸ ਵੇਲੇ ਦੀ ਖਬਰ ਸਾਹਮਣੇ ਆ ਰਹੀ ਹੈ, ਦੱਸਿਆ ਜਾ ਰਿਹਾ ਹੈ ਕਿ ਦੇਰ ਰਾਤ ਇੱਕ BRTC lane ਵਿੱਚ ਬਲੈਰੋ ਗੱਡੀ ਤੇ ਆਕਸੀਜਨ ਸਿਲੰਡਰ ਦੇ ਵਿਚਕਾਰ ਜ਼ਬਰਦਸਤ accident ਹੋ ਜਾਂਦਾ ਹੈ, ਜਿਸ ਤੋਂ ਬਾਅਦ ਲੋਕਾਂ ਦਾ ਕਹਿਣਾ ਹੈ ਕਿ ਜੋ ਟਰੱਕ ਵਾਲਾ ਹੈ ਪੂਰਾ ਨਸ਼ੇ ਦੇ ਵਿੱਚ ਰੱਜਿਆ ਹੋਇਆ ਹੈ, ਉਸਨੇ ਸ਼ਰਾਬ ਦਾ ਸੇਵਨ ਕੀਤਾ ਹੋਇਆ, ਜਿਸ ਦੇ ਚੱਲਦੇ ਉਸਨੇ ਇਸ ਗੱਡੀ ਦੇ ਉੱਤੇ ਆ ਮਾਰੀ ਤੇ ਸਿਲੰਡਰ ਜਿਹੜੇ ਨੇ ਉਹ ਗੱਡੀ ਤੇ ਡਿੱਗ ਜਾਂਦੇ ਨੇ, ਜਿਸ ਕਰਕੇ ਦੱਸਿਆ ਜਾ ਰਿਹਾ ਹੈ ਕਿ ਗੱਡੀ ਦੇ ਵਿੱਚ ਇੱਕ ਬਜ਼ੁਰਗ ਜੋ ਸੀ ਉਹ ਗੱਡੀ ਦੇ ਵਿੱਚ ਬੈਠਾ ਹੋਇਆ ਸੀ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਉਸ ਬਜ਼ੁਰਗ ਦੇ ਕਾਫੀ ਸੱਟਾਂ ਲੱਗੀਆਂ ਹਨ। ਹਾਲਾਂਕਿ ਲੋਕ ਕਹਿ ਰਹੇ ਨੇ ਕਿ ਉਹਨਾਂ ਦੀਆਂ ਲੱਤਾਂ ਜਿਹੜੀਆਂ ਨੇ ਉਹ ਫਸ ਜਾਂਦੀਆਂ ਨੇ, ਜਿਸ ਤੋਂ ਬਾਅਦ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਸ਼ਾਇਦ ਉਹਨਾਂ ਦੀਆਂ ਲੱਤਾਂ ਜਿਹੜੀਆਂ ਨੇ ਉਹ ਟੁੱਟ ਗਈਆਂ ਨੇ ਜਾਂ ਕੁਝ ਅਜਿਹਾ ਵਾਪਰਿਆ ਹੈ। ਤੇ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਤੇ ਇਸ ਤੋਂ ਇਲਾਵਾ ਲੋਕਾਂ ਨੇ ਹੋਰ ਇਸ ਨੂੰ ਲੈ ਕੇ ਕੀ ਕਿਹਾ, ਇਸ accident ਨੂੰ ਲੈ ਕੇ ਤੁਸੀਂ ਵੀ ਸੁਣੋ। ਅੰਤ ਦੇ ਵਿੱਚ ਖਬਰ ਨੂੰ ਵੇਖ ਕੇ ਪ੍ਰਤੀਕਿਰਿਆ ਕਮੈਂਟਾਂ 'ਚ ਜ਼ਰੂਰ ਸਾਂਝੀ ਕਰੋ। ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ? ਛੱਡ ਦਿਓ।
ਮੇਰਾ ਨਾਮ ਦੀਪਾਂਸ਼ੂ ਸਰ।
ਤੇ ਭਾਜੀ, ਕਿਸ ਤਰ੍ਹਾਂ ਜਿਹੜਾ ਹਾਦਸਾ ਜਿਹੜਾ ਅੱਜ ਵਾਪਰਿਆ, ਕਿਸ ਤਰ੍ਹਾਂ ਹੋਇਆ?
ਇਹ ਸਾਰਾ ਤੁਸੀਂ ਟਰੱਕ ਵੇਖ ਰਹੇ ਹੋ ਨਾ ਸਾਹਮਣੇ, ਇਹ ਟਰੱਕ ਰੋਡ ਦੇ ਪਰਲੇ ਪਾਸੇ ਸੀ, ਇਹ ਉਧਰੋਂ ਦੀ ਇੱਧਰ ਆਇਆ, ਇਹਨੇ ਗੱਡੀ ਦੇ ਉੱਪਰ ਗੱਡੀ ਨਾਲ ਟਕਰਾਈ ਆ, ਜਿਹੜੇ ਸਿਲੰਡਰ ਡਿੱਗੇ ਗੱਡੀ ਦੇ ਉੱਤੇ, ਉਹਦੇ ਕਰਕੇ ਵਿਚਾਰੇ ਦਾ accident ਹੋਇਆ ਵਾ।
ਗਲਤੀ ਕਿਹਦੀ ਸੀ? ਗਲਤੀ ਕਿਹਦੀ?
ਗਲਤੀ ਟਰੱਕ ਵਾਲੇ ਸੀ ਜੀ, ਟਰੱਕ ਵਾਲਾ ਮੇਰੇ ਸਾਹ ਰੱਜਿਆ ਸੀ ਸ਼ਰਾਬ ਨਾਲ ਪੂਰਾ। ਉਹ ਟਰੱਕ ਆ ਗਰਿੱਲਾਂ ਤੋੜ ਕੇ ਬਾਹਰਲੇ ਪਾਸੇ ਤੁਰਦਾ ਪਿਆ ਸੀ, ਬਾਹਰੋਂ ਅੰਦਰ ਆਇਆ ਟਰੱਕ।
ਕਾਹਦਾ ਟਰੱਕ ਸੀ ਉਹ?
ਸਿਲੰਡਰਾਂ ਦਾ ਜੀ, ਗੈਸ ਵਾਲੇ ਸਿਲੰਡਰ ਸਰ, ਹਸਪੀਟਲ ਵਾਲੇ ਸਿਲੰਡਰ।
ਕਿਹੜੇ ਸਿਲੰਡਰ? ਹਸਪੀਟਲ ਵਾਲੇ ਸਿਲੰਡਰ? ਤੇ ਸੱਟਾਂ ਕਿੰਨੀਆਂ ਕੁ ਲੱਗੀਆਂ ਵਾ ਜਿਹੜਾ ਨੌਜਵਾਨ ਹੈ ਉਸਨੂੰ?
ਨੌਜਵਾਨ ਨਹੀਂ ਅੰਕਲ, ਬਜ਼ੁਰਗ ਇੱਕ ਸਰਦਾਰ ਜੀ ਬੈਠੇ ਸੀ, ਉਹਨਾਂ ਦੀਆਂ ਮੇਰੇ ਹਿਸਾਬ ਨਾਲ ਲੱਤਾਂ ਲੁੱਤਾਂ ਟੁੱਟ ਗਈਆਂ ਨੇ, ਉਹਨਾਂ ਨੇ ਸੀਟ ਬੈਲਟ ਲਾਈ ਹੋਈ ਸੀ, ਉਹਨਾਂ ਦਾ ਬਚਾਅ ਹੀ ਹੈ, ਬਾਕੀ ਲੱਤਾਂ ਉਹਨਾਂ ਦੀ ਫਸ ਗਈਆਂ ਸੀ, ਸ਼ਾਇਦ ਲੱਤ ਕੋਈ ਟੁੱਟੀ ਹੋਵੇ ਉਹਨਾਂ ਦੀ।
ਤੇ ਗੱਡੀ ਦੇ ਵਿੱਚ ਕਿੰਨੇ ਜਾਣੇ ਜਿਹੜਾ accident?
ਇੱਕੋ ਸਰਦਾਰ ਜੀ ਇਕੱਲੇ ਸੀ।
ਤੇ ਉਹ ਜਿਹੜਾ ਉਹ ਡਰਾਈਵਰ ਆ ਜਿਹਦੇ ਵੱਲੋਂ accident ਕੀਤਾ ਗਿਆ,
ਡਰਾਈਵਰ ਮੌਕੇ ਤੇ ਫਰਾਰ ਹੋ ਗਿਆ ਜੀ, ਡਰਾਈਵਰ ਵੀ ਤੇ ਕੰਡਕਟਰ ਵੀ।
ਕਿੰਨੇ ਕੁ ਵਜੇ ਦੀ ਘਟਨਾ ਵਾ ਇਹ?
ਇਹ ਹੁਣੇ 10-15 ਮਿੰਟ ਹੋਏ ਆ ਜੀ।
ਪੁਲਿਸ ਪਹੁੰਚੀ ਜੀ ਮੌਕੇ ਤੇ?
ਨਹੀਂ, ਪੁਲਿਸ ਨਹੀਂ ਹੈਗੀ ਜੀ ਮੌਕੇ ਤੇ। ਬਾਹਰ 7 ਵਜੇ ਦੀ ਘਟਨਾ ਹੋਣੀ ਜੀ, 20 ਮਿੰਟ ਹੋ ਗਏ ਨੇ, 20-25 ਮਿੰਟ।
ਤੇ ਜਿਹੜੇ ਜ਼ਖਮੀ ਨੇ ਉਹ ਕਿੱਥੇ ਦਾਖਲ ਕਰਾਇਆ ਗਿਆ ਨਾ?
ਉਹ ਅਰੋੜਾ ਹਸਪਤਾਲ ਭੇਜਿਆ ਜੀ ਉਹਨਾਂ ਨੂੰ।
ਬਹੁ ਪਹਿਲਾਂ ਕਰ ਲਈ ਇੱਕ ਮਿੰਟ,
ਆਪਣਾ ਦੱਸ ਦਿਓ।
ਬਸ ਇੱਕ ਮਿੰਟ, ਇੱਕ ਮਿੰਟ ਸਰ, ਮੈਂ ਦੱਸਦਾ ਜੀ।
ਪਹਿਲਾਂ ਸਾਨੂੰ ਨਾ
112 ਤੋਂ ਦੋ ਕੰਪਲੇਂਟਾਂ ਗਈਆਂ accident ਦੇ ਸਬੰਧ ਚ।
ਜੀ।
ਅਜੀ ਆਏ ਹੀ ਆ, ਆਣ ਕੇ ਦੇਖਿਆ ਬੰਦੇ ਜਿਹੜੇ ਇੰਜਰਡ ਹੋਏ ਆ ਉਹਨਾਂ ਨੂੰ ਅਰੋੜਾ ਹਸਪੀਟਲ ਲੈ ਗਏ ਆ ਜੀ।
ਜੀ।
ਬਾਕੀ SHO ਸਾਹਿਬ ਛੇਹਰਟਾ ਨੂੰ ਦੱਸਿਆ ਜਾ ਰਿਹਾ ਵਾ, ਮੌਕੇ ਤੇ ਆਉਂਦੇ ਆ, ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ ਜੀ।
ਭਾਜੀ, ਦੋਵੇਂ ਗੱਡੀਆਂ BRTS ਦੇ ਅੰਦਰ ਆ ਰਹੀਆਂ ਸੀ ਜੀ, ਔਰ ਗਲਤੀ ਤੇ ਦੋਨਾਂ ਦੀ ਹੈ ਫਿਰ ਦੋਨਾਂ ਗੱਡੀਆਂ ਦੀ
ਦੋਨੇ ਗੱਡੀਆਂ ਅੰਦਰ ਆ ਜੀ, ਦੋਨੇ ਗੱਡੀਆਂ ਅੰਦਰ ਆ। ਫਿਲਹਾਲ ਬੰਦੇ ਜਿਹੜੇ ਜ਼ਖਮੀ ਹੋਏ ਨਾ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਵਾ, ਉਹਨਾਂ ਦਾ ਬਚਾਅ ਦਾ ਵੇਖੀਏ ਕਿੱਦਾਂ ਕੀ ਗੱਲਬਾਤ ਹੈ, ਉਸ ਤੋਂ ਬਾਅਦ ਜੋ ਬਣਦੀ ਕਾਰਵਾਈ ਹੋਊਗੀ ਜੀ।
ਜੀ। ਜੀ, ਠੀਕ ਹੈ ਜੀ।